ਫਗਵਾੜਾ ਇਲਾਕਾ ਵਾਸੀਆਂ ਲਈ ਇਸ ਸਮੇਂ ਸਭ ਤੋਂ ਵੱਡੀ ਸਮੱਸਿਆ ਬਿਜਲੀ ਦੇ ਕੱਟਾਂ ਦੀ ਬਣੀ ਹੋਈ ਹੈ। ਅਗਰ ਨਿਊ ਮਾਨਸਾ ਦੇਵੀ ਨਗਰ ਅਤੇ ਮੇਟਾ ਕਲੋਨੀ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਵਿੱਚ ਬਿਜਲੀ ਦੇ ਲੱਗ ਰਹੇ ਅਣਐਲਾਨੇ ਕੱਟ ਇੱਥੋਂ ਦੇ ਵਸਨੀਕਾਂ ਲਈ ਵੱਡੀ ਪਰੇਸ਼ਾਨੀ ਹਨ, ਜਿਸ ਦੇ ਚੱਲਦੇ ਇਹਨਾਂ ਇਲਾਕਿਆਂ ਦੀਆਂ ਮਹਿਲਾਵਾਂ ਨੇ ਇਕੱਠੇ ਹੋ ਕੇ ਬਿਜਲੀ ਘਰ ਵਿਖੇ ਜਾ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮਹਿਲਾਵਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਹੱਲੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਲਾਈਟ ਤੱਕ ਨਹੀਂ ਆ ਰਹੀ, ਜਿਸ ਨਾਲ ਉਹਨਾਂ ਦੇ ਨਾਲ-ਨਾਲ ਬੱਚਿਆਂ ਨੂੰ ਵੀ ਭਾਰੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਜਦੋਂ ਵੀ ਉਹ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਨ ਤਾਂ ਉਹ ਅੱਗਿਓਂ ਉਹਨਾਂ ਦੀ ਸੁਣਵਾਈ ਤੱਕ ਨਹੀਂ ਕਰਦੇ। ਉਹਨਾਂ ਆਖਿਆ ਕਿ ਜੋ ਅਧਿਕਾਰੀ ਮੋਬਾਈਲ ਨੰਬਰ ਦਿੰਦੇ ਹਨ, ਉਹ ਵੀ ਬੰਦ ਹੀ ਹੁੰਦੇ ਹਨ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਬਿਜਲੀ ਦੀ ਸਪਲਾਈ ਲਗਾਤਾਰ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਝੇਲਣੀ ਪਵੇ।
ਸਾਡਾ ਨਾਂ ਕਮਲਜੀਤ।
ਹਾਂਜੀ ਹਾਂਜੀ ਕਮਲਜੀਤ ਜੀ, ਕੀ ਮਾਮਲਾ ਕੀ ਸਰ?
ਬੱਤੀ ਦਾ ਹੀ ਆ ਸਾਡਾ, ਬੱਤੀ ਦਾ। ਬੱਤੀ ਨਹੀਂ ਆਉਂਦੀ ਸਾਡੇ।
ਹਾਂਜੀ, ਕਿੰਨੀ ਦੇਰ ਤੋਂ ਪਰੇਸ਼ਾਨ ਹੋ?
ਸਾਡੇ ਹਫ਼ਤਾ ਹੋ ਗਿਆ, ਹਫ਼ਤਾ ਹੋ ਗਿਆ ਸਾਡੇ ਬੱਤੀ ਆਈ ਨੂੰ।
ਹਾਂਜੀ, ਤੇ ਕੀ ਮੰਗ ਰੱਖਦੇ ਹੋ?
ਮੰਗ ਸਾਨੂੰ ਬੱਤੀ ਮਿਲਣੀ ਚਾਹੀਦੀ ਚੌਵੀ ਘੰਟੇ ਦੀ।
ਐਕਸੀਅਨ ਸਾਹਿਬ ਕੋਈ ਕਿਸੇ ਨੂੰ ਮਿਲੇ ਤੁਸੀਂ?
ਫਿਰ ਜਿਹਨੂੰ ਫੋਨ ਕਰਦੇ ਉਹ ਸਾਨੂੰ ਦੂਜੇ ਪਾਸੇ ਕਹਿੰਦਾ, ਦੂਜੇ ਪਾਸੇ, ਦੂਜੇ ਪਾਸੇ ਫੋਨ ਕਰੋ। ਕਦੀ ਕਿਸੇ ਦਾ ਨੰਬਰ ਦੇ ਦਿੰਦੇ, ਕਦੀ ਕਿਸੇ ਦਾ ਕਹਿੰਦਾ, ਕਦੀ ਕਿਸੇ ਦਾ ਕਹਿੰਦੇ ਆ। ਸਾਨੂੰ ਬੱਤੀ ਦਾ ਮਸਲਾ ਹੱਲ ਹੋਣਾ ਚਾਹੀਦਾ, ਸਾਡੇ ਬੱਚੇ ਬਹੁਤ ਤੜਫਦੇ।
ਭਾਜੀ, ਹਫਤਾ ਹੋ ਗਿਆ ਲਾਈਟ ਖਰਾਬ ਆ, ਨਾ ਤਾਂ ਸਾਡੇ ਪਾਣੀ ਆਂਦਾ ਨਾ ਲਾਈਟ ਆਂਦੀ ਆ। ਠੀਕ ਆ, ਅਸੀਂ ਬਹੁਤ ਤੰਗ ਆ, ਪਰੇਸ਼ਾਨ ਆ ਇਹਨਾਂ ਤੋਂ। ਅਸੀਂ ਅੱਜ ਇੱਥੇ ਆਏ, ਕਦੀ ਕਿਸੇ ਦਾ ਨੰਬਰ ਦੇ ਦਿੰਦੇ, ਕਦੀ ਸਾਨੂੰ ਕਿਸੇ ਦਾ ਨੰਬਰ ਦੇ ਦਿੰਦੇ ਕਿ ਉਹਨਾਂ ਨੂੰ ਫੋਨ ਲਾ ਲਓ। ਸਾਡੀ ਸੁਣਵਾਈ ਨਹੀਂ ਇਹ ਕਰ ਰਹੇ।
ਜਿਸ ਫੋਨ ਤੇ ਫੋਨ ਲਾਉਂਦੇ, ਨੰਬਰ ਬਲੌਕ ਚ ਆਉਂਦੇ।
ਹਾਂਜੀ,
ਬਲੌਕ ਪਾਉਂਦੇ ਆ ਭਾਜੀ ਉਹ ਨੰਬਰ, ਜਿਹੜੇ ਵੀ ਉਹ ਮੈਡਮ ਤੋਂ ਆਏ, ਸਰ ਤੋਂ ਆਏ।
ਅੱਜ ਤੁਸੀਂ ਕੋਈ ਅਫਸਰ ਨੂੰ ਮਿਲੇ ਇੱਥੇ ਆ ਕੇ?
ਭਾਜੀ, ਅਸੀਂ ਮੈਡਮ ਨੂੰ ਇ- ਇੱਕ ਮੈਡਮ ਨੂੰ ਮਿਲੇ ਆ, ਇੱਕ ਭਾਜੀ ਭਾਜੀ ਨੂੰ ਮਿਲੇ ਆ।
ਹਾਂਜੀ, ਕੀ ਤੁਹਾਨੂੰ ਉਹਨਾਂ ਨੇ ਭਰੋਸਾ ਦਵਾਇਆ?
ਉਹਨੇ ਸਾਨੂੰ ਦੋ
ਉਹਨਾਂ ਨੇ ਸਾਨੂੰ ਇਹ ਕਿ
ਇੱਕ ਮਿੰਟ ਜੀ।
ਨੰਬਰ ਦਿੱਤੇ ਆ, ਅਸੀਂ ਉਹ ਦੋ ਨੰਬਰ ਇੱਥੇ ਹੀ ਲਾ ਕੇ ਦੇਖ ਲਏ ਆ, ਉਹ ਦੋ ਨੰਬਰ ਸਵਿਚ ਆਫ ਆਉਂਦੇ ਪਏ ਆ।
ਹਾਂਜੀ
ਸਵਿਚ ਆਫ ਆ ਰਹੇ ਆ।
ਸਾਨੂੰ ਕਹਿੰਦੇ ਵੱਡੇ ਅਫਸਰ ਦੇ ਨੰਬਰ ਆ ਇਹ, ਉਹ ਦੋ ਹੀ ਸਵਿਚ ਆਫ ਆਉਂਦੇ ਪਏ ਆ।
ਸਾਡੇ ਲਾਈਟ ਆਣੀ ਚਾਹੀਦੀ ਆ, ਸਾਡੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਆ। ਸਾਡੇ ਬੱਚੇ ਛੋਟੇ ਆ, ਬਹੁਤ ਪਰੇਸ਼ਾਨ ਆ।
ਭੈਣ ਜੀ, ਕਿਹੜਾ ਏਰੀਆ ਆਪਣਾ ਜਿੱਥੇ?
ਮੇਟਾ ਕਲੋਨੀ ਭਾਜੀ, ਮੇਟਾ ਕਲੋਨੀ।
ਹਾਂਜੀ, ਮੇਟਾ ਕਲੋਨੀ।
ਹਰਪਾਲ ਕੌਰ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਬਿਜਲੀ ਘਰ ਦਾ ਆਏ ਆ?
ਮਾਮਲਾ ਸਰ ਬਿਜਲੀ ਦਾ ਹੀ ਹੈ ਜੀ ਸਰ, ਹਫਤਾ ਭਰ ਹੋ ਗਿਆ ਬਿਜਲੀ ਜਾਂਦੀ ਆ, ਮੁੜ ਕੇ ਅੱਠ ਅੱਠ ਘੰਟੇ, ਬਾਰਾਂ ਬਾਰਾਂ ਘੰਟੇ ਲਾਈਟ ਮੁੜ ਕੇ ਨਹੀਂ ਆਉਂਦੀ ਹੈ।
ਕਿਸੇ ਅਧਿਕਾਰੀ ਨੂੰ ਮਿਲੇ ਹੋਵੋਗੇ ਇੱਥੇ ਆ ਕੇ?
ਅਧਿਕਾਰੀ ਸਾਰਿਆਂ ਦੇ ਫੋਨ ਸੁੱਚ ਆਫ ਆਈ ਜਾਂਦੇ ਆ ਸਰ, ਜਿਹੜਾ ਵੀ ਕੋਈ ਨੰਬਰ ਦਿੰਦੇ ਨੇ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਕਰ ਰਹੇ ਆ?
ਸਰ ਅਸੀਂ ਤਾਂ ਕੰਪਲੇਨਾਂ ਕਰ ਕਰਕੇ ਤਾਂ ਮਈ ਜੂਨ ਤੋਂ ਸਾਡੀਆਂ ਕੰਪਲੇਨਾਂ ਪਈਆਂ ਇਹਨਾਂ ਕੋਲ। ਟਰਾਂਸਫਾਰਮ ਦਾ ਕਹਿ ਕੇ ਮੁੜ ਕੇ ਟਰਾਂਸਫਾਰਮ ਨਹੀਂ ਕੋਈ ਰਖਾਉਂਦਾ ਹੈਗਾ। ਜੇਈ ਸਾਹਿਬ ਗਏ ਉੱਥੋਂ ਉਲਟੋਂ ਮੀਟਰਾਂ ਦਾ ਲੋਡ ਵਧਾ ਕੇ ਆ ਗਏ ਨੇ। ਦੋ ਦਿਨ ਬਿਜਲੀ ਸਹੀ ਚੱਲੀ ਹੈ, ਮੁੜ ਕੇ ਸਹੀ ਨਹੀਂ ਚੱਲੀ ਹੈਗੀ। ਲਾਈਟ ਦਾ ਲੋਡ ਇੰਨਾ ਵਾਧਾ ਘਟਦਾ ਰਹਿੰਦਾ ਆ, ਏਸੀ ਤੱਕ ਵੀ ਨਹੀਂ ਚੱਲਦਾ। ਇੱਕ ਸੌ ਸਤਾਰਾਂ ਤੇ ਵੋਲਟੇਜ ਆ ਜਾਂਦੀ ਹੈ। ਤੁਸੀਂ ਦੇਖੋ ਵੋਲਟੇਜ ਕਿੰਨੀ ਹੋਣੀ ਚਾਹੀਦੀ ਹੈ।
ਭੈਣ ਜੀ, ਕਿਹੜਾ ਏਰੀਆ ਆਪਣਾ?
ਨਿਊ ਮਾਨਸਾ ਦੇਵੀ ਨਗਰ ਸਰ। ਪੀਣ ਨੂੰ ਪਾਣੀ ਵੀ ਨਹੀਂ ਹੈਗਾ, ਬੋਤਲਾਂ ਵੀ ਖਾਲੀ, ਠੰਡਾ ਪਾਣੀ ਵੀ, ਟੈਂਕੀਆਂ ਵੀ ਖਾਲੀ। ਦੱਸੋ, ਬੱਚੇ ਸਕੂਲ ਨਹੀਂ ਜਾ ਰਹੇ ਹੈਗੇ। ਜਦੋਂ ਬੱਚਿਆਂ ਤੋਂ ਸੋਈ ਨਹੀਂ ਹੋ ਰਹੀ, ਫਿਰ ਸਕੂਲ ਕਿੱਦਾਂ ਜਾਣਗੇ?
ਕੀ ਅੱਜ ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਨਹੀਂ ਸਰ ਸੁਣਦਾ ਇੱਥੇ, ਸਾਰਾ ਨਿਕੰਮਾ ਮਹਿਕਮਾ ਆ।